ਜਿਹੜਾ ਕੈਂਡੀਡੇਟ ਹੈ, ਉਹਨੇ ਬੰਦਿਆਂ ਦੀ ਗੱਡੀ ਤੋੜਤੀ ਸਾਡਿਆਂ ਦੀ, ਚਾਰ ਬੰਦੇ ਬੀਬੀਆਂ ਸਮੇਤ ਫੱਟੜ ਕੀਤੇ ਹੋਏ ਹੈ।
ਸਾਬਕਾ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ, ਇਹ ਤੁਹਾਡੀਆਂ ਦਖਲ ਅੰਦਾਜ਼ੀਆਂ ਕਰਕੇ ਹੋਇਆ। ਤੁਸੀਂ ਪਿੰਡਾਂ ਦੀ ਇਲੈਕਸ਼ਨ ਨੂੰ ਪਿੰਡਾਂ ਦੀ ਇਲੈਕਸ਼ਨ ਰਹਿਣ ਨਹੀਂ ਦਿੱਤਾ, ਕਿਉਂਕਿ ਇਹ
ਤੇ ਅਜਿਹੇ ਹਾਲਾਤ ਪੈਦਾ ਕਰਕੇ ਆਮ ਆਦਮੀ ਪਾਰਟੀ ਇਲੈਕਸ਼ਨ ਨੂੰ ਲੁੱਟਣਾ ਚਾਹੁੰਦੀ ਹੈ।
ਐਡੀ ਹਾਰ ਦੀ ਬੁਖਲਾਹਟ ਹੋਈ ਪਈ ਹੈ, ਤੁਸੀਂ ਇਲੈਕਸ਼ਨ ਕੈਂਸਲ ਕਰਵਾਉਣ ਲਈ ਸਾਡੇ ਇੱਕ ਮਾਤਾ ਬਜ਼ੁਰਗ
ਵੀ ਚੋਣ ਦੇ ਵਿੱਚ ਵੀ ਕਿਤੇ ਵੀ ਸਾਡੇ ਬੰਦੇ ਦੇ ਨਾਲ ਧੱਕਾ ਕਰਨਗੇ, ਅਸੀਂ ਸਾਰੇ ਜਣੇ ਇੱਕ ਜਗ੍ਹਾ ਆਵਾਂਗੇ,
ਬੰਦੇ ਜੋ ਸਾਨੂੰ ਹਜੇ ਵੀ ਇਹਨਾਂ ਤੋਂ ਜਾਨ ਤੋਂ ਖਤਰਾ ਹੈਗਾ, ਇਹ ਹਲੇ ਵੀ ਫਰਾਰ ਚੱਲ ਰਹੇ ਨੇ ਬੰਦੇ ਜਿਨ੍ਹਾਂ ਨੇ ਇਹ ਇੱਕ ਇੱਥੋਂ ਤੋਂ ਗੁਰਪ੍ਰੀਤ ਸਿੰਘ ਹੈ ਸਾਬਕਾ ਸਰਪੰਚ, ਉਹ ਵੀ ਫਰਾਰ ਚੱਲ ਰਿਹਾ।
ਸਾਡੇ ਬੰਦਿਆਂ ਦੇ ਨਾਲ ਰਾਤ ਨੂੰ ਧੱਕਾ ਹੋਇਆ, ਮੈਂ ਅੱਧੀ ਰਾਤ ਨੂੰ ਪਹੁੰਚ ਗਿਆ।
ਤੇ ਚੰਨੀ ਸਾਹਿਬ ਆਪਦੇ ਬੰਦਿਆਂ ਨੂੰ ਬਚਾਉਣ ਲਈ ਪਹੁੰਚੇ ਹੋਏ ਨੇ, ਆਪਦੇ ਬੰਦਿਆਂ ਦੇ ਮਾਰ ਕੇ ਰਗੜਾਂ ਜੀਆਂ ਪਹੁੰਚ ਗਏ। ਤੁਸੀਂ ਇਹ ਵੀ ਦੇਖੋ ਕਿ ਉਹ ਬਜ਼ੁਰਗ ਦੇ ਕਿੱਡੀ ਸੱਟ ਵੱਜੀ ਹੋਈ ਹੈ।
ਜੋ ਸਿਸੋਦੀਆ ਨੇ ਕਿਹਾ ਮੁੱਖ ਮੰਤਰੀ ਨੂੰ ਸਾਹਮਣੇ ਬਿਠਾ ਕੇ ਕਿ ਅਸੀਂ ਸਾਮ ਦਾਮ ਦੰਡ ਭੇਦ ਦੇ ਨਾਲ ਹਰ ਹੀਲੇ ਇਲੈਕਸ਼ਨ ਜਿੱਤਣੇ, ਉਹੀ ਕੰਮ ਪੰਜਾਬ ਦੇ ਵਿੱਚ ਹੋ ਰਿਹਾ ਹੈ। ਅੱਧੀ ਰਾਤ ਹੋਈ ਵੀ ਹੈ, 4 ਘੰਟੇ ਤੋਂ ਭੂਰੜੇ ਪਿੰਡ ਨੂੰ ਘੇਰ ਕੇ ਰੱਖਿਆ ਹੋਇਆ ਮਸਟੰਡੇ ਗੁੰਡਿਆਂ ਨੇ ਆ ਕੇ। ਜਿਹੜਾ ਕੈਂਡੀਡੇਟ ਹੈ, ਉਹਨੇ ਬੰਦਿਆਂ ਦੀ ਗੱਡੀ ਤੋੜਤੀ ਸਾਡਿਆਂ ਦੀ, ਚਾਰ ਬੰਦੇ ਬੀਬੀਆਂ ਸਮੇਤ ਫੱਟੜ ਕੀਤੇ ਹੋਏ ਹੈ। ਮੈਂ ਕਿੰਨੀ ਦੇਰ ਦਾ ਪੁਲਿਸ ਨੂੰ ਟੈਲੀਫੋਨ ਕਰ ਰਿਹਾ, ਪੁਲਿਸ ਕੋਈ ਸੁਣਵਾਈ ਨਹੀਂ ਕਰ ਰਹੀ, ਕਹੀ ਜਾਂਦੀ ਇੱਥੇ ਕੁਛ ਨਹੀਂ ਹੋਇਆ, ਜਦ ਕਿ ਦੋ ਬੰਦੇ ਪਹਿਲਾਂ ਹਸਪਤਾਲ 'ਚ ਆ ਗਏ, ਦੋ ਨੂੰ ਘਰ ਤੋਂ ਨਹੀਂ ਸੀ ਨਿਕਲਣ ਦੇ ਰਹੇ ਜਿਨ੍ਹਾਂ ਦੇ ਗੰਡਾਸੀਆਂ ਵੱਜੀਆਂ ਹੋਈਆਂ ਸੀ। ਹੁਣ ਅਸੀਂ ਆਪ ਜਾ ਕੇ ਕੱਢ ਕੇ ਲਿਆਏ ਹਾਂ ਉਹਨਾਂ ਦੇ ਘਰ 'ਚੋਂ। ਸੋ ਅਜਿਹੇ ਹਾਲਾਤਾਂ ਦੇ ਵਿੱਚ ਇਹ ਅੱਜ ਇਲੈਕਸ਼ਨ ਸਾਡੇ ਬੰਦੇ ਲੜ ਰਹੇ ਹੈ ਤੇ ਅਜਿਹੇ ਹਾਲਾਤ ਪੈਦਾ ਕਰਕੇ ਆਮ ਆਦਮੀ ਪਾਰਟੀ ਇਲੈਕਸ਼ਨ ਨੂੰ ਲੁੱਟਣਾ ਚਾਹੁੰਦੀ ਹੈ। ਫੇਰ ਵੀ ਸਾਡਾ ਵਰਕਰ ਖੜ੍ਹਾ ਹੈ ਤੇ ਅਸੀਂ ਲੜਦੇ ਰਹਾਂਗੇ ਲੋਕਤੰਤਰ ਵਾਸਤੇ, ਸੂਬੇ ਵਾਸਤੇ, ਲੋਕ ਹਿੱਤਾਂ ਵਾਸਤੇ।
ਸਾਰੇ ਬੰਦੇ ਬਾਹਰਲੇ ਸੀ ਜੀ ਜਾਂ ਪਿੰਡ ਤੋਂ ਸੀ?
ਕੈਂਡੀਡੇਟ ਆਪ ਸੀ, ਉਹਨੇ ਗੱਡੀ ਤੋੜੀ ਹੈ। ਦੋ ਬੰਦਾ, ਇੱਕ ਬੰਦਾ ਕਤਲ ਕੇਸ ਦੇ ਵਿੱਚ ਜ਼ਮਾਨਤ 'ਤੇ ਆਇਆ ਵਾ, ਉਹਨੇ ਗੰਡਾਸੀਆਂ ਮਾਰੀਆਂ ਤੇ ਬਾਕੀ ਬੰਦੇ ਬਾਹਰ ਤੋਂ ਜਿਹੜੇ ਲਿਆਂਦੇ ਹੋਏ ਸੀ ਗੁੰਡਾਗਰਦੀ, ਉਹਨਾਂ ਨੇ ਸਾਡੇ ਸਾਬਕਾ ਸਰਪੰਚ ਤੇ ਹੋਰ ਬੰਦਿਆਂ ਨੂੰ 4 ਘੰਟੇ ਇੱਕ ਖੇਤ ਵਿੱਚ ਘੇਰ ਕੇ ਰੱਖਿਆ। ਕੋਈ ਇਹਨਾਂ ਦੇ ਦਾਅਵੇ ਨਹੀਂ ਹੈ, ਇਹ ਫ੍ਰੀ ਐਂਡ ਫੇਅਰ election ਨਹੀਂ ਹੋ ਰਹੀ। ਹਰ ਤਰੀਕੇ ਦੇ ਨਾਲ ਲੁੱਟਣ ਦੀ ਕੋਸ਼ਿਸ਼ ਹੈ, ਬੂਥ ਕੈਪਚਰਿੰਗ ਦੀ ਕੋਸ਼ਿਸ਼ ਹੈ। ਜਿਹੜੇ ਵਿਰੋਧੀ ਪਾਰਟੀਆਂ ਦੇ ਬੰਦੇ, ਉਹਨਾਂ ਨੂੰ ਪੁਲਿਸ ਰਲ ਕੇ ਪਿੰਡਾਂ 'ਚੋਂ ਭਜਾ ਰਹੀ ਹੈ।
ਸਰ, ਕੀ ਲੱਗਦਾ ਕਿ ਧੱਕਾ ਹੋਏਗਾ ਜੀ ਫਿਰ?
ਧੱਕਾ ਹੋ, ਇਸ ਤੋਂ ਜ਼ਿਆਦਾ ਧੱਕਾ ਕਿਆ ਹੋਊਗਾ? ਗੰਡਾਸੀਆਂ ਤੇ ਚੱਲੀਆਂ ਹੋਈਆਂ।
ਸਾਡੇ ਬੰਦਿਆਂ ਦੇ ਨਾਲ ਰਾਤ ਨੂੰ ਧੱਕਾ ਹੋਇਆ, ਮੈਂ ਅੱਧੀ ਰਾਤ ਨੂੰ ਪਹੁੰਚ ਗਿਆ। ਕੱਲ੍ਹ ਨੂੰ ਵੀ ਚੋਣ ਦੇ ਵਿੱਚ ਵੀ ਕਿਤੇ ਵੀ ਸਾਡੇ ਬੰਦੇ ਦੇ ਨਾਲ ਧੱਕਾ ਕਰਨਗੇ, ਅਸੀਂ ਸਾਰੇ ਜਣੇ ਇੱਕ ਜਗ੍ਹਾ ਆਵਾਂਗੇ, ਉੱਥੇ ਹੀ ਆਵਾਂਗੇ ਜਿੱਥੇ ਧੱਕਾ ਕਰਨਗੇ। ਅਸੀਂ ਹਰ ਧੱਕੇ ਦਾ ਜਵਾਬ ਦੇਵਾਂਗੇ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਭੂਰੜੇ ਜੀ।
ਅੱਛਾ, ਜਿਹੜੀ ਗੱਲਬਾਤ ਹੋਈ ਹੈ ਹੁਣ ਪੂਰੇ ਪਿੰਡ ਦੇ ਵਿੱਚ ਕੀ ਹੋਈ ਹੈ?
ਸਰ, ਮੈਂ ਮਤਲਬ ਪਿੰਡ 'ਚੋਂ ਆਪਣੇ ਸ਼ਹਿਰ ਦਵਾਈ, ਚਮਕੌਰ ਸਾਹਿਬ ਦਵਾਈ ਲੈਣ ਲਈ ਆ ਰਿਹਾ ਤਾ ਜੀ। ਮੇਰੇ ਮਗਰ ਪਿੰਡ ਦੇ ਜਿਹੜੇ ਇਹ ਆਪਣੇ ਮੋਤਬਰ ਬੰਦੇ ਆ ਜੀ, ਇੱਕ ਕੈਂਡੀਡੇਟ, ਇਹਨਾਂ ਨੇ ਜੀ PB 65 4726 ਗੱਡੀ ਅਤੇ 12-13 ਮੋਟਰਸਾਈਕਲ ਜਿਨ੍ਹਾਂ ਦੇ ਉੱਪਰ ਤਿੰਨ ਤਿੰਨ ਬੰਦੇ ਸਵਾਰ ਸੀ, ਉਹ ਮੇਰੇ ਪਿੱਛੇ ਲਾ ਦਿੱਤੇ ਜੀ।
ਤੇ ਕੌਣ ਸੀ ਬੰਦੇ?
ਵੀ ਮਤਲਬ ਹੈ ਸਾਡੇ ਪਿੰਡ ਦੇ ਹੀ ਹੈ ਜੀ, ਅਤੇ ਕੁਛ ਉਹਨਾਂ ਦੇ ਮੈਂ ਨਾਮ ਨਹੀਂ ਜਾਣਦਾ, ਮਤਲਬ ਉਹ ਸ਼ਕਲਾਂ ਤੋਂ ਮੈਂ ਪਹਿਚਾਣਦਾ ਜੀ।
ਕਿਹੜੀ ਪਾਰਟੀ ਤੋਂ ਸੀ ਬੰਦੇ?
ਉਹ ਪਾਰਟੀ ਆਮ ਆਦਮੀ ਪਾਰਟੀ ਤੋਂ ਸੀ ਸਾਰੇ ਬੰਦੇ ਜੀ।
ਓਕੇ।
ਹਾਂਜੀ।
ਤੇ ਤੁਹਾਨੂੰ ਫਿਰ ਘੇਰਿਆ?
ਮੈਨੂੰ ਉਹਨਾਂ ਨੇ ਘੇਰਨੇ ਦੀ ਕੋਸ਼ਿਸ਼ ਕੀਤੀ ਅਤੇ ਮੇਰਾ ਥੋੜ੍ਹਾ ਜਿਹਾ ਪੇਨ ਹੋ ਰਿਹਾ ਸੀ। ਮੈਂ ਗੱਡੀ ਉਹਨਾਂ ਨੂੰ ਝਮੱਕਾ ਦੇਣ ਦੇ ਬਾਰੇ ਮੋਰਿੰਡੇ ਵੱਲ ਨੂੰ ਪਾ ਲਈ। ਰੁੜਕੀ ਪਿੰਡ ਤੋਂ ਜੀ ਅਸੀਂ ਗੱਡੀ ਵਾਪਸ ਫੇਰ ਲੈ ਆਏ। ਜਦੋਂ ਜਿੱਥੇ ਆਪਣੇ ਚਮਕੌਰ ਸਾਹਿਬ ਗੇਟ ਬਣਿਆ ਵਾ, ਗੇਟ ਦੇ ਸਾਹਮਣੇ ਆ ਕੇ ਜੀ ਇੱਕ ਥਾਰ ਗੱਡੀ ਨੇ ਆ ਕੇ ਜੀ ਮੈਨੂੰ ਸਾਈਡ ਮਾਰੀ। ਸਾਈਡ ਮਾਰਨ ਦੇ ਬਾਵਜੂਦ ਉਹ ਥਾਰ ਗੱਡੀ ਵਾਲਾ ਮੇਰੇ ਬਰਾਬਰ ਲਿਆ ਲਿਆ ਕੇ ਇੱਦਾਂ ਰੋਕਦਾ ਰਿਹਾ, ਰੋਕਦਾ ਰਿਹਾ, ਮੈਨੂੰ ਸਾਈਡ 'ਤੇ ਕਰਦਾ ਰਿਹਾ ਅਤੇ ਫਿਰ ਇੱਕਦਮ ਉਹ ਗੱਡੀ ਭਜਾ ਕੇ ਲੰਘ ਗਿਆ। ਉਸ ਤੋਂ ਬਾਅਦ ਮੈਂ ਹੋਸਪਿਟਲ ਆਇਆ, ਆਪਣਾ ਟਰੀਟਮੈਂਟ ਕਰਵਾਇਆ। ਟਰੀਟਮੈਂਟ ਕਰਵਾ ਕੇ ਜਦੋਂ ਚਮਕੌਰ ਸਾਹਿਬ ਤੋਂ ਵਾਪਸ ਜਾ ਰਿਹਾ ਤਾ ਜੀ, PB 65 4726 ਗੱਡੀ ਨੰਬਰ ਫੇਰ ਉਸ ਦੇ ਪਿੱਛੇ 6, 7, 8 ਮੋਟਰਸਾਈਕਲ ਅਤੇ ਐਕਟਿਵਾ ਸਕੂਟਰਾਂ ਜਿਨ੍ਹਾਂ ਪਰ ਦੋ ਦੋ ਤਿੰਨ ਤਿੰਨ ਵਿਅਕਤੀ ਸਵਾਰ ਸੀ, ਉਹ ਮੇਰੇ ਪਿੱਛੇ ਫੇਰ ਲੱਗ ਲਏ। ਗਾਹਾਂ ਜਾ ਕੇ ਜੀ ਉੱਧਰੋਂ ਮੇਰੇ ਭਰਾ ਨਹੀਂ ਆ ਰਹੇ ਅਤੇ ਇਹਨਾਂ ਨੇ ਸਾਨੂੰ ਘੇਰ ਕੇ ਤੂੰ ਤੂੰ ਮੈਂ ਮੈਂ ਸਟਾਰਟ ਕਰਤੀ। ਉਹਦੇ ਵਿੱਚ ਇੱਕ ਤੇਜ਼ ਧਾਰ ਮਤਲਬ ਗੰਡਾਸੀ ਟਾਈਪ ਦਾ ਮੋਟਰਸਾਈਕਲ ਦੀ ਗਰਾਰੀ ਇੱਕ ਪੈਪ ਨੂੰ ਵੈਲਡ ਕਰਾਈ ਹੋਈ ਸੀ, ਜਿਹਦੇ ਨਾਲ ਜੀ ਮੇਰੇ ਉੱਤੇ ਅਤੇ ਮੇਰੇ ਭਰਾ ਦੇ ਉੱਤੇ ਇਹਨਾਂ ਨੇ ਵਾਰ ਕੀਤਾ ਜੀ।
ਤੁਹਾਡੇ ਨਾਲ ਇਹ ਧੱਕਾ ਮੁੱਕੀ ਬਹਿਸ ਕਰਨਾ, ਜੋ ਲੜਾਈ ਹੋਈ ਹੈ ਤੁਹਾਡੇ, ਕੀ ਕਾਰਨ ਕੀ ਤੁਹਾਡੇ ਨਾਲ?
ਕਾਰਨ ਸਰ, ਇਹ ਆਮ ਆਦਮੀ ਪਾਰਟੀ ਵਾਲੇ ਇਲੈਕਸ਼ਨ ਨੂੰ ਲੈ ਕੇ ਜੀ ਧੱਕਾ ਕਰ ਰਹੇ ਆ ਜੀ, ਇੱਕ ਤਰਫੀ ਇਲੈਕਸ਼ਨ ਲਿਜਾਣਾ ਚਾਹੁੰਦੇ ਆ ਜੀ।
ਤੁਸੀਂ ਕਾਂਗਰਸ ਪਾਰਟੀ ਤੋਂ?
ਅਸੀਂ ਕਾਂਗਰਸ ਪਾਰਟੀ ਨੂੰ ਬਿਲੋਂਗ ਕਰਦੇ ਹਾਂ ਜੀ। ਇੱਕ ਤਰਫੀ ਇਲੈਕਸ਼ਨ ਲਿਜਾਣਾ ਚਾਹੁੰਦੇ ਹਾਂ ਜੀ। ਲੋਕਾਂ ਨੂੰ ਘਰ ਘਰ ਜਾ ਕੇ ਧਮਕਾ ਰਹੇ ਹਾਂ ਵੋਟਾਂ ਦੇ ਪ੍ਰਤੀ, ਅਤੇ ਉਹਨਾਂ ਨੂੰ ਇਹ ਸਾਰੇ ਜੀ ਅਮੀਰ ਜਾਦੇ ਨੇ ਜੀ, ਜ਼ਮੀਨ ਜਾਇਦਾਦ ਵਾਲੇ ਬੰਦੇ ਨੇ ਜੀ। ਉਹਨਾਂ ਨੂੰ ਧਮਕਾ ਰਹੇ ਹਾਂ, ਜੇਕਰ ਤੁਸੀਂ ਸਾਨੂੰ ਵੋਟਾਂ ਨਹੀਂ ਪਾਵਾਂਗੇ, ਅਸੀਂ ਤੁਹਾਨੂੰ ਆਪਣੇ ਖੇਤਾਂ ਦੇ ਵਿੱਚ ਜਾਂ ਇੱਦਾਂ ਕਿਸੇ ਕਿਸਮ ਦਾ ਵੀ ਵੜਨ ਨਹੀਂ ਦੇਵਾਂਗੇ। ਜੇਕਰ ਤੁਸੀਂ ਸਾਡੇ ਨਾਲ ਚੱਲੋਗੇ ਤਾਂ ਹੀ ਅਸੀਂ ਤੁਹਾਨੂੰ ਉਹ ਕਰਾਂਗੇ।
ਉਹਨਾਂ ਦੀ ਜਿਹੜੀ ਮਾਤਾ ਐਡਮਿਟ ਹੈ ਇੱਥੇ, ਉਹਦੇ ਵੀ ਸੱਟਾਂ ਕਾਫੀ ਨੇ ਸਿਰ ਤੇ।
ਉਹ ਮਾਤਾ ਜਿਹੜੀ ਉਹ ਸੱਟਾਂ ਲੱਗੀਆਂ ਨੇ ਜੀ, ਉਹਨਾਂ ਦੇ ਘਰੇਲੂ ਘਰ ਦੇ ਵਿੱਚ ਡਿੱਗਣ ਕਾਰਨ, ਆਪਸ ਵਿੱਚ ਘਰ ਦੇ ਵਿੱਚ ਜਾਂ ਡਿੱਗਣ ਕਾਰਨ ਜਾਂ ਉਹਨਾਂ ਨੇ ਆਪ ਮਾਰੀਆਂ ਨੇ ਜੀ। ਮਾਤਾ ਉਸ ਟਾਈਮ ਲੜਾਈ ਦੇ ਵਿੱਚ ਕੋਈ ਮੌਜੂਦ ਨਹੀਂ ਸੀ ਜੀ।
ਜੀ, ਇਹ ਲੜਾਈ ਕਿਹੜੀ ਗੱਲ ਪਿੱਛੋਂ ਹੋਈ ਹੈ? ਕਿਆ ਕਾਰਨ ਹੋਇਆ ਲੜਾਈ ਦੇ ਹੋਣ ਦਾ?
ਲੜਾਈ ਦਾ ਕਾਰਨ ਕੋਈ ਨਹੀਂ ਹੋਇਆ, ਤਾਂ ਬੂਥ ਲਾਉਣ ਚੱਲਿਆ ਤਾ ਘਰ 'ਤੇ ਵੀ ਜਦ ਲਾਉਣ ਚੱਲੇ, ਪਿੱਛੇ ਗੱਡੀ ਲਾ ਲਈ।
ਕਿਹੜੀ ਪਾਰਟੀ ਵੱਲੋਂ ਮਾਤਾ ਜੀ?
ਆਮ ਆਦਮੀ ਵੱਲੋਂ।
ਆਮ ਆਦਮੀ ਪਾਰਟੀ।
ਹਾਂਜੀ।
ਆਪਣਾ ਕੈਂਡੀਡੇਟ ਕਿਹੜਾ ਜੀ?
ਹਾਂਜੀ, ਜਿਹੜਾ ਕੈਂਡੀਡੇਟ ਕਿਹੜਾ ਅਰਸ਼।
ਅੱਛਾ ਖੜਾ ਜੀ।
ਹਾਂ, ਸਰਪੰਚ, ਸਾਰੀ ਪੰਚਾਇਤ।
ਮੌਜੂਦਾ ਪੰਚਾਇਤ।
ਮੌਜੂਦਾ ਪੰਚਾਇਤ।
ਤੇ ਨਾਲੇ ਸਾਰੇ ਉਹਨਾਂ ਦੇ ਪਿੰਡ ਦੇ ਲੋਕ।
60-70 ਬੰਦੇ ਦੇ ਹਮਲਾ ਇੰਨਾ ਕਰ ਰਿਹਾ ਉਹਨਾਂ ਨੇ, ਬਹੁਤ ਜ਼ਿਆਦਾ ਧੱਕਾ ਕਰ।
ਉਹ ਆਪਣਾ ਜ਼ੋਰ ਲਾ ਰਹੇ ਨੇ ਜੀ ਵੋਟਾਂ ਨੂੰ, ਸਾਡੇ ਆਪਣਾ ਲਾ ਰਹੇ ਨੇ ਸਰਦਾਰ ਚਰਨਜੀਤ ਸਿੰਘ ਚੰਨੀ ਕਾਂਗਰਸ ਵੱਲੋਂ।
ਓਕੇ।
ਸਾਰਾ ਕੁਝ ਹੋ ਗਿਆ ਜੀ।
ਹਾਂ।
ਮੈਂ ਤਾਂ ਆਪਣਾ ਪਿਆ ਸੀਗਾ ਘਰੇ ਅੰਦਰ।
ਹਾਂ।
ਮੇਰਾ ਭਰਾ, ਇਹਨਾਂ ਨੇ ਟੈਂਟ ਲਿਆ ਆਉਣਾ ਸੀਗਾ, ਇਹਨਾਂ ਨੇ ਬੂਥ ਲਾਉਣਾ ਸੀ ਉੱਥੇ ਸਕੂਲ ਦੇ ਕੋਲੇ।
ਹਾਂ।
ਉਹ ਮੁੰਡੇ ਕੋਲ ਬੈਠੇ ਸੀਗੇ ਦੂਜੇ ਪਾਸੇ ਆਪਣੇ ਯਾਰ ਦੋਸਤ ਕੋਲ।
ਹਾਂ।
ਉੱਥੋਂ ਘਰ ਨੂੰ ਆ ਰਹੇ ਸੀ, ਰਸਤੇ 'ਚ ਗੱਡੀ ਰੋਕ ਲਈ, ਜਿਹਦੇ ਵਿੱਚ ਗੁਰਪ੍ਰੀਤ ਸਿੰਘ ਅਤੇ ਜਸਵਿੰਦਰ ਸਿੰਘ ਅਤੇ ਮੇਰਾ ਭਰਾ ਗੁਰਪ੍ਰੀਤ ਸਿੰਘ ਅਤੇ ਲਵਪ੍ਰੀਤ ਸਿੰਘ। ਉਹਨਾਂ ਨੂੰ ਰੋਕ ਕੇ ਇਹਨਾਂ ਨੇ ਗੱਡੀ ਮੂਹਰੇ ਲਾ ਕੇ ਜੀ ਨਾਲ ਤਾਂ ਗੱਡੀ ਭੰਨਤੀ, ਨਾਲੇ ਉਹ ਮੁੰਡੇ 'ਤੇ ਸੱਟਾਂ ਮਾਰੀ, ਗੰਡਾਸੀ ਮਾਰੀ। ਮੈਂ ਛਡਾਉਂਦਾ ਸੀਗਾ ਜੀ, ਮੈਂ ਤਾਂ ਸਗੋਂ ਕੱਛੇ 'ਚ ਸੀਗਾ, ਆਹ ਮੇਰੇ ਥੱਲੇ ਆਹੀ ਪਾਈ ਹੋਈ ਸੀ, ਮੈਂ ਤਾਂ ਪਿਆ ਹੀ ਸੀ ਘਰੇ। ਆਹ ਮੇਰੇ ਸਿਰ 'ਚ ਗੰਡਾਸੀ ਮਾਰਨੀ ਸੀ, ਮੈਂ ਮੂੰਹ ਘੁਮਾ ਲਿਆ, ਮੇਰੇ ਇੱਥੇ ਆਹ ਦੇਖੋ ਟਾਂਕੇ ਲੱਗੇ ਆ। ਤਾਂ ਸਾਨੂੰ ਤਾਂ ਜੀ ਨਿਕਲ ਨਹੀਂ ਸੀ ਦੇ ਰਹੇ। ਸਾਨੂੰ ਤਾਂ ਮੌਜੂਦਾ ਆਪਣੇ ਸਾਬਕਾ CM Channi ਸਾਹਿਬ ਨੇ ਆਪਣੇ ਬੰਦੇ ਭੇਜ ਕੇ ਸਾਨੂੰ ਘਰ ਤੋਂ ਉਹ ਲੈ ਕੇ ਆਏ ਪ੍ਰੋਟੈਕਸ਼ਨ ਦੇ ਵਿੱਚ। ਸਾਨੂੰ ਤਾਂ ਨਿਕਲ ਨਹੀਂ ਸੀ ਦੇ ਰਹੇ ਬਾਹਰ, ਸਾਡੇ ਤਾਂ ਸਾਰੇ ਘਰ ਦੇ ਬਾਹਰ ਸਾਰਾ ਘੇਰ ਕੇ ਰੱਖਿਆ ਹੋਇਆ ਸੀ।
ਸਾਡੇ ਦਰਵਾਜ਼ੇ ਖੁੱਲ੍ਹੇ ਪਏ ਹੋਏ।
ਸਾਨੂੰ ਤਾਂ ਇਹਨਾਂ ਨੇ ਆਪਣੇ ਬੰਦੇ ਭੇਜੇ ਜੀ, ਫਿਰ ਪੁਲਿਸ ਵਾਲਿਆਂ ਨੂੰ ਇਹਨਾਂ ਨੇ ਵਾਰ-ਵਾਰ ਫੋਨ ਕਰਕੇ ਤਾਂ ਸਾਨੂੰ ਲੈ ਕੇ ਆਏ ਜੀ ਇੱਥੇ ਜੀ। ਹੁਣ ਉਹਨਾਂ ਤੋਂ ਵੀ ਹੁਣ
ਉਹ ਆਪਣੇ ਮਾਰੀ
ਉਹਨਾਂ ਦੀ ਇੱਕ
ਪਤਾ ਨਹੀਂ ਸੱਟਾਂ
ਆਪੇ ਹੀ ਮਾਰੀ ਨੇ,
ਮਾਤਾ ਵੀ ਕਾਫੀ ਗੰਭੀਰ ਰੂਪ 'ਚ ਜ਼ਖਮੀ ਹੈ ਉਹਨਾਂ ਦਾ।
ਉਹਨਾਂ ਦੇ ਆਪਦੇ ਪੋਤੇ ਨੇ ਜੀ ਮਾਰੀ ਉਹਦੇ ਜੀ, ਤੇ ਵੀ ਵੱਜਿਆ ਜੀ।
ਆਪੇ ਆਪੇ ਮਾਰੇ ਜਦ।
ਉਹ ਮੂਹਰੇ ਸੀਗੀ, ਮੈਂ ਪਿੱਛੇ ਸੀਗਾ ਜੀ। ਮੈਂ ਤਾਂ ਛਡਾ ਰਿਹਾ ਸੀਗਾ ਜੀ ਆਪਣੇ ਭਰਾ ਨੂੰ, ਇਹਨਾਂ ਨੂੰ ਉਹਨਾਂ ਦੇ ਵਿੱਚੋਂ ਲੈ ਕੇ ਘਰ ਨੂੰ ਆ ਰਿਹਾ ਸੀ। ਮੇਰੇ ਮਗਰ ਆਏ ਭੱਜ ਕੇ ਪੈ ਗਏ ਜੀ। ਸਗੋਂ ਉਹਦੀ ਮਾਤਾ ਮੂਹਰੇ ਹੋ ਗਈ ਜੀ, ਉਹਨੇ ਮੇਰੇ ਮਾਰਨੀ ਸੀ ਸਿਰ 'ਚ, ਉਹ ਵੀ ਮੂਹਰੇ ਖੜ੍ਹੀ ਸੀ, ਮੈਂ ਸਿਰ ਘੁਮਾ ਲਈ ਜੀ, ਮੇਰੇ ਇੱਥੋਂ ਨੂੰ ਵੱਜ ਗਈ, ਹੁਣ ਇੱਥੇ ਇੱਥੋਂ ਨਿਕਲੀ ਹੈ ਜੀ ਗੰਡਾਸੀ।
ਹਾਂਜੀ ਅਰਸ਼ੀ, ਜੋ ਅੱਜ ਪਿੰਡ ਦੇ ਵਿੱਚ ਕੀ ਰੌਲਾ ਹੋਇਆ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਅੱਜ ਸਾਡੇ ਬੰਦੇ, ਸਾਡੇ ਪਾਰਟੀ ਦੇ ਵਰਕਰ ਜੋ ਕਿ ਕਿਸੇ ਕੰਮ ਤੋਂ ਆਪਣੇ ਚਮਕੌਰ ਸਾਹਿਬ ਤੋਂ ਘਰ ਨੂੰ ਆ ਰਹੇ ਸੀਗੇ ਵਾਪਸ, ਤੇ ਕਾਂਗਰਸ ਪਾਰਟੀ ਦੇ ਵਰਕਰਾਂ ਨੇ, ਜਿਹੜੇ ਕਿ ਚੰਨੀ ਸਾਹਿਬ ਨੇ ਛੱਡੇ ਹੋਏ ਨੇ, ਸਾਬਕਾ ਮੁੱਖ ਮੰਤਰੀ ਸਾਹਿਬ ਨੇ, ਕਿ ਪਿਛਲੇ ਦਿਨੀ ਸਾਡੇ ਪਿੰਡਾਂ 'ਚ ਬਹੁਤ ਦਖਲਅੰਦਾਜ਼ੀ ਉਹਨਾਂ ਨੇ ਕੀਤੀ ਹੈ ਅਤੇ ਗੁੰਡਾ ਰਾਜ ਚਲਾਉਣ ਦੀ ਕੋਸ਼ਿਸ਼ ਕੀਤੀ ਹੈ, ਅਤੇ ਉਹਨਾਂ ਨੇ ਸਾਡੇ ਬੰਦਿਆਂ ਨੂੰ ਆਉਂਦੀ ਸਾਰ ਗੱਡੀ 'ਤੇ ਰੋੜੇ ਮਾਰੇ, ਉਸ ਤੋਂ ਬਾਅਦ ਬੰਦਿਆਂ ਨੂੰ ਬਾਹਰ ਕੱਢ ਕੇ ਘੜੀਸਿਆ, ਕੁੱਟਿਆ, ਅਤੇ ਉਸ ਤੋਂ ਬਾਅਦ ਉਹਨਾਂ ਨੇ ਸਾਡੀ ਮਾਤਾ ਨੂੰ, ਇੱਕ ਸਾਡਾ ਲੜਕਾ ਉਸਦੀ ਵਰਕਰ ਦੀ ਮਾਤਾ ਦਾ ਜਾ ਕੇ ਗੰਡਾਸੀ ਮਾਰ ਕੇ ਸਿਰ ਪਾੜਤਾ। ਦੇਖੋ ਕਿੱਡੀ ਮੰਦਭਾਗੀ ਘਟਨਾ ਕਿ ਐਡੀ ਹਾਰ ਦੀ ਬੁਖਲਾਹਟ ਹੋਈ ਪਈ ਹੈ, ਤੁਸੀਂ ਇਲੈਕਸ਼ਨ ਕੈਂਸਲ ਕਰਵਾਉਣ ਲਈ ਸਾਡੇ ਇੱਕ ਮਾਤਾ ਬਜ਼ੁਰਗ ਜੋ ਕਿ ਬਹੁਤ ਬਿਰਧ ਹਾਲਤ ਦੇ ਵਿੱਚ, ਉਹਦੀ ਹਾਲਤ ਬਹੁਤ ਸੀਰੀਅਸ ਹੈ, ਬਹੁਤ ਕੰਡੀਸ਼ਨ ਸੀਰੀਅਸ ਦੱਸ ਰਹੇ ਨੇ ਡਾਕਟਰ, ਅਤੇ ਉਹਦਾ ਸਿਰ ਪਾੜਤਾ, ਕਾਫੀ ਪੁੜਪੜੀ 'ਤੇ ਸੱਟ ਹੈ, ਇੱਥੇ ਸੱਟ ਹੈ ਸਿਰ 'ਤੇ। ਦੇਖੋ ਉਹ ਕੰਡੀਸ਼ਨ ਬਹੁਤ ਸੀਰੀਅਸ ਆ ਉਹਦੀ। ਅਤੇ ਇਹ ਮੈਂ ਸਾਬਕਾ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ, ਇਹ ਤੁਹਾਡੀਆਂ ਦਖਲ ਅੰਦਾਜ਼ੀਆਂ ਕਰਕੇ ਹੋਇਆ। ਤੁਸੀਂ ਪਿੰਡਾਂ ਦੀ ਇਲੈਕਸ਼ਨ ਨੂੰ ਪਿੰਡਾਂ ਦੀ ਇਲੈਕਸ਼ਨ ਰਹਿਣ ਨਹੀਂ ਦਿੱਤਾ, ਕਿਉਂਕਿ ਇਹ ਪਿੰਡਾਂ ਦੀ ਇੱਕ ਫੇਅਰ ਇਲੈਕਸ਼ਨ ਹੋਣ ਜਾ ਰਹੀ ਸੀ, ਪਰ ਤੁਸੀਂ ਆਪਦੀ ਬਾਰ-ਬਾਰ ਦਖਲ ਅੰਦਾਜ਼ੀ ਕਰਕੇ ਤੁਹਾਡੀ ਸ਼ਰਾਬ ਜੋ ਤੁਸੀਂ ਕਰ ਰਹੇ ਹੋ, ਸਾਰਾ ਕੁਛ ਇਹ ਮਨੀ ਮਸਲ ਯੂਜ਼ ਕਰ ਰਹੇ ਹੋ। ਇਹ ਕਿਤੇ ਨਾ ਕਿਤੇ ਇਹ ਇੱਥੋਂ ਦੇ ਬੰਦਿਆਂ ਨੇ, ਇੱਥੋਂ ਦੇ ਸਾਬਕਾ ਸਰਪੰਚ ਨੇ ਸਾਡੇ ਕੈਂਡੀਡੇਟ, ਸਾਡੇ ਵਰਕਰ ਦੇ ਉਹਦੀ ਮਾਤਾ ਦਾ ਸਿਰ ਪਾੜਤਾ। ਦੇਖੋ, ਬਹੁਤ ਹਾਲਤ ਸੀਰੀਅਸ ਹੈ ਤੇ ਅਸੀਂ ਜੋ ਬਣਦੀ ਕਾਰਵਾਈ ਹੈ ਇਹਨਾਂ ਤੇ ਉਹ ਆਪ ਸੱਟਾਂ ਜੀਆਂ ਮਾਰ ਕੇ ਕਿਸੇ ਦੇ ਕੰਨ ਮਸਲਿਆ ਹੋਇਆ, ਕੋਈ ਸੱਟ ਨਹੀਂ ਜੀ ਹੈਗੀ ਉਹ 'ਤੇ, ਡਾਕਟਰ ਨੇ ਦੱਸਤਾ, ਤੁਸੀਂ ਡਾਕਟਰ ਤੋਂ ਕਲੀਅਰ ਕਰ ਸਕਦੇ ਹੋ ਕੰਨ 'ਤੇ ਥੋੜ੍ਹਾ ਬਹੁਤਾ, ਪਰ ਤੁਸੀਂ ਮਾਤਾ ਦੀ ਹਾਲਤ ਦੇਖ ਸਕਦੇ ਹੋ ਜਾ ਕੇ ਕਿ ਬਹੁਤ ਬੁਰੀ ਤਰ੍ਹਾਂ ਪੁੜਪੜੀ 'ਤੇ ਵੀ ਸੱਟ ਹੈ, ਫੋਰਹੈਡ 'ਤੇ ਸੱਟ ਹੈ ਅਤੇ ਉਹ ਬਹੁਤ ਹਾਲਤ ਕੰਡੀਸ਼ਨ ਸੀਰੀਅਸ ਹੈ।
ਉਹਨਾਂ ਦੇ ਬੰਦੇ ਵੀ ਹਸਪੀਟਲ ਦੇ ਵਿੱਚ ਐਡਮਿਟ। ਇੱਕ ਬਜ਼ੁਰਗ ਵੀ ਨੇ ਐਡਮਿਟ ਉੱਥੇ, ਉਹਨਾਂ ਦਾ ਵੀ ਕਹਿਣਾ ਕਿ ਮੈਨੂੰ ਰਸਤੇ ਦੇ ਵਿੱਚ ਘੇਰ ਕੇ ਕੁੱਟਿਆ।
ਉਹਨਾਂ ਕੋ ਇਹ ਸਭ ਕੁਝ ਡਰਾਮਾ ਕਰ ਰਹੇ ਨੇ। ਹੁਣ ਇਹ ਚੰਨੀ ਸਾਹਿਬ ਉੱਥੋਂ ਆ ਗਏ ਨੇ, ਹਲਕਾ ਉਹਨੂੰ ਉਹਨਾਂ ਦਾ ਹਲਕਾ ਨਹੀਂ ਪੈਂਦਾ। ਹੁਣ ਉਹ ਚੋਣ ਕਮਿਸ਼ਨ, ਚੋਣ ਜ਼ਾਬਤਾ ਲੱਗਿਆ ਹੋਇਆ ਹੈ, ਉਹਨਾਂ ਦਾ ਆਉਣ ਦਾ ਵੀ ਇੱਥੇ ਫਰਜ਼ ਨਹੀਂ ਬਣਦਾ। ਇਹ ਅਸੀਂ ਚੋਣ ਕਮਿਸ਼ਨ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਹ ਉਹਨਾਂ ਦੀ ਉਲੰਘਣਾ ਕਰ ਰਹੇ ਨੇ। ਸੋ ਇਹੀ ਕਹਿੰਦੇ ਆ ਕਿ ਉਹ ਬਹੁਤ ਧੱਕਾ ਕਰ ਰਹੀ ਹੈ ਕਾਂਗਰਸ ਸਰਕਾਰ। ਇਹ ਇਹਨਾਂ ਦੀ ਹਾਰ ਦੀ ਬੌਖਲਾਹਟ ਹੋਈ ਪਈ ਹੈ। ਇਹ ਹੁਣ ਇਲੈਕਸ਼ਨ ਕੈਂਸਲ ਕਰਵਾਉਣ ਲਈ ਆਪਦੇ ਹਰੇਕ ਨੀਚਲੇ ਪੱਧਰ 'ਤੇ ਡਿੱਗ ਰਹੇ ਨੇ।
ਕੀ ਲੱਗਦਾ ਕੱਲ੍ਹ ਨੂੰ ਚੋਣਾਂ ਸ਼ਾਂਤਮਈ ਹੋਣ ਦਾ?
ਬਿਲਕੁਲ, ਅਸੀਂ ਤਾਂ ਸ਼ਾਂਤਮਈ ਕਰਵਾਉਣ ਦੇ ਹੱਕ 'ਚ ਨੇ, ਪਰ ਇਹ ਜੋ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ, ਇਹ ਬੰਦੇ ਜੋ ਸਾਨੂੰ ਹਜੇ ਵੀ ਇਹਨਾਂ ਤੋਂ ਜਾਨ ਤੋਂ ਖਤਰਾ ਹੈਗਾ, ਇਹ ਹਲੇ ਵੀ ਫਰਾਰ ਚੱਲ ਰਹੇ ਨੇ ਬੰਦੇ ਜਿਨ੍ਹਾਂ ਨੇ ਇਹ ਇੱਕ ਇੱਥੋਂ ਤੋਂ ਗੁਰਪ੍ਰੀਤ ਸਿੰਘ ਹੈ ਸਾਬਕਾ ਸਰਪੰਚ, ਉਹ ਵੀ ਫਰਾਰ ਚੱਲ ਰਿਹਾ ਅਤੇ ਅਸੀਂ ਇੱਕ ਇੱਥੋਂ ਜਸਪ੍ਰੀਤ ਸਿੰਘ ਜੱਸਾ, ਉਹ ਵੀ ਫਰਾਰ ਚੱਲ ਰਿਹਾ ਅਤੇ ਸਾਨੂੰ ਹਲੇ ਤੱਕ ਖਤਰਾ ਇਹਨਾਂ ਤੋਂ, ਕਿਉਂਕਿ ਇਹ ਕਿਤੇ ਅੱਜ ਇਹ ਸਾਡੀਆਂ ਧੀਆਂ ਭੈਣਾਂ ਨੂੰ ਬਹੁਤ ਮਾੜਾ ਚੰਗਾ ਬੋਲ ਕੇ ਆਏ ਨੇ। ਇੱਕ ਪਰਿਵਾਰ ਸੜਕ 'ਤੇ ਰਹਿੰਦਾ, ਉਹਨਾਂ ਦੀਆਂ ਧੀਆਂ ਭੈਣਾਂ ਨੂੰ ਵੀ ਕਾਫੀ ਮਾੜਾ ਚੰਗਾ ਬੋਲਿਆ, ਫਿਰ ਜਾ ਕੇ ਇਹਨਾਂ ਦੇ ਮਾਤਾ ਦਾ ਸਿਰ ਪਾੜਤਾ।
ਤੇ ਕੀ ਪ੍ਰਸ਼ਾਸਨ ਨੂੰ ਫਿਰ ਕੀ ਬੇਨਤੀ ਕਰਨੀ ਚਾਹੁੰਦੇ?
ਪ੍ਰਸ਼ਾਸਨ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਇਸ 'ਤੇ ਫੇਰ ਤੁਸੀਂ ਕਾਰਵਾਈ ਕਰੋ ਜੋ ਕਾਨੂੰਨੀ ਕਾਰਵਾਈ ਬਣਦੀ ਹੈ। ਅਤੇ ਚੰਨੀ ਸਾਹਿਬ ਆਪਦੇ ਬੰਦਿਆਂ ਨੂੰ ਬਚਾਉਣ ਲਈ ਪਹੁੰਚੇ ਹੋਏ ਨੇ, ਆਪਦੇ ਬੰਦਿਆਂ ਦੇ ਮਾਰ ਕੇ ਰਗੜਾਂ ਜਿਹੀਆਂ ਪਹੁੰਚ ਗਏ। ਤੁਸੀਂ ਇਹ ਵੀ ਦੇਖੋ ਕਿ ਉਹ ਬਜ਼ੁਰਗ ਦੇ ਕਿੱਡੀ ਸੱਟ ਵੱਜੀ ਹੋਈ ਹੈ। ਇੱਕ ਹੋਰ ਗੱਲ ਕਹਿ ਦੇਣੀ ਚਾਹੁੰਦਾ ਕਿ ਇੱਕ ਜਿਹੜਾ ਜਸਪ੍ਰੀਤ ਜੱਸਾ ਹੈ, ਇੱਕ ਗੁਰਪ੍ਰੀਤ ਸਿੰਘ ਹੈ ਜੋ ਲੜਾਈ ਦੇ ਵਿੱਚ ਮੌਜੂਦ ਸੀਗਾ, ਅਤੇ ਉਹਨਾਂ ਦੇ ਬੇਟਾ ਆਕਾਸ਼ਦੀਪ, ਉਹਨੇ ਵੀ ਮੈਨੂੰ ਆਉਣ ਲੱਗੇ ਨੂੰ ਧਮਕੀ ਦਿੱਤੀ ਹੈ ਕਿ ਅਸੀਂ ਹੁਣ ਦੇਖਾਂਗੇ, ਅਸੀਂ ਇੱਦਾਂ ਕਰਾਂਗੇ, ਹਲੇ ਅਸੀਂ ਇੱਦਾਂ ਕਰਾਂਗੇ। ਸੋ ਇਹ ਜਾਨੋਂ ਸਾਨੂੰ ਇਹਨਾਂ ਤੋਂ ਜਾਨੀ ਨੁਕਸਾਨ ਵੀ ਹੈ ਸਾਰਿਆਂ ਨੂੰ, ਅਤੇ ਇਹ ਵਾਰ-ਵਾਰ ਸਾਨੂੰ ਧਮਕੀਆਂ ਦੇ ਰਹੇ ਨੇ। ਅਤੇ ਬੜੀ ਮੰਦਭਾਗੀ ਘਟਨਾ ਕਿ ਚੰਨੀ ਸਾਹਿਬ ਇਹਨਾਂ ਨੂੰ ਬਚਾਉਣ ਅਤੇ ਸ਼ਹਿਆਂ ਦੇਣ ਆ ਰਹੇ ਨੇ, ਜਿਵੇਂ ਪਹਿਲਾਂ ਗੈਂਗਸਟਰਾਂ ਨੂੰ ਦਿੰਦੇ ਰਹੇ ਨੇ। ਅਤੇ ਇਹੀ ਬੇਨਤੀ ਕਰਦੇ ਹਾਂ ਚੰਨੀ ਸਾਹਿਬ, ਤੁਹਾਨੂੰ ਉਹ ਬੰਦੇ ਤਾਂ ਦਿਖ ਗਏ, ਪਰ ਇੱਕ ਮਾਤਾ ਦਾ ਜੋ ਸਿਰ ਪਟਿਆ ਹੋਇਆ ਉਹ ਨਹੀਂ ਦਿਖਿਆ ਹੈਗਾ। ਤੁਸੀਂ ਉਹਨਾਂ ਵਾਸਤੇ ਆ ਗਏ, ਇੱਕ ਮਾਤਾ ਦਾ ਤੁਹਾਡੇ ਬੰਦਿਆਂ ਦੇ ਸਿਰ ਪਟਿਆ, ਉਹਦਾ ਤਾਂ ਹਾਲ ਜਾਣ ਲੈਂਦੇ। ਸੋ ਇਹੀ ਕਹਿਣਾ ਕਿ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਆ ਉਹ ਹੋਣੀ ਚਾਹੀਦੀ।
ਤੁਹਾਡੀ ਐਮਐਲਏ ਸਾਹਿਬ ਨਾਲ ਗੱਲ ਹੋਈ ਹੈ ਜੀ ਕੋਈ?
MLA ਸਾਹਿਬ ਨਾਲ ਹੋਈ ਆ, ਉਹ ਕਹਿੰਦੇ ਫੇਰ ਜੋ ਫੇਰ ਇਨਕੁਆਇਰੀ ਹੋ ਗਈ, ਜੋ ਕਾਨੂੰਨੀ ਕਾਰਵਾਈ ਬਣਦੀ ਆ ਉਹ ਫੇਰ ਕਰਕੇ ਦੇਵਾਂਗੇ।
ਹਾਂਜੀ ਮਾਤਾ ਜੀ, ਕਿਆ ਗੱਲਬਾਤ ਹੋ ਗਈ ਜੀ ਅੱਜ?
ਹਾਂ ਹਾਂ, ਮੈਂ ਤਾਂ ਵੀ ਬਾਹਰ ਨਿਕਲੀ ਸੀ ਪੁੱਤ, ਕੋਠੇ ਤੇ ਚੜ੍ਹ ਕੇ ਡੰਡ ਪਾਤੀ ਉਹ ਮੁੰਡੇ ਨੇ, ਗੁਰਪ੍ਰੀਤ ਨੇ ਡੰਡ ਪਾਈ ਹੋਈ। ਨਾ ਉਹਦੀ ਤੀਵੀਂ, ਨਾ ਮੁੰਡਾ, ਨਾ ਕੁੜੀਆਂ ਦੋਏ, ਨਾ ਉਹਦੀ ਮਾਂ, ਨਾ ਉਹਦਾ ਭਾਈ, ਸਾਰਾ ਹੀ ਟੱਬਰ ਮੇਰੇ ਤੇ ਪੈ ਗਿਆ। ਬਾਹਰ ਨਿਕਲੀ ਤੇ ਫੜ ਲਈ ਮੈਂ, ਮੇਰਾ ਤਾਂ ਦਿਲ ਲਹੂ ਕਲਿਆਣਾ ਕਰਿਆ ਪਿਆ। ਦਿਖਾ ਦੇ ਸਾਰਾ।
ਆਹ ਦੇਖੋ।
ਅੱਛਾ, ਇਹ ਕਿਹੜੀ ਪਾਰਟੀ ਵਾਲੇ ਸੀ ਵੀਰੇ?
ਇਹ ਦੂਆ ਜੀ ਕਾਂਗਰਸੀ ਹੈ ਜੀ।
ਅੱਛਾ, ਕਾਂਗਰਸੀ।
ਆਹ ਦੇਖੋ ਸਿਰ ਤੇ ਸੱਟਾਂ ਜੀ।
ਸਿਰ ਹਾਏ।
ਆਹ ਦੇਖ, ਇੱਧਰ ਨੂੰ ਦਿਖਾ ਵੀ, ਆਹ ਦੇਖ ਸਿਰ ਤੇ ਪਿੱਛੇ ਚਾਰ।
ਉਹਨਾਂ ਦਾ ਕਹਿਣਾ ਕਿ ਤੁਸੀਂ ਕਿ ਆਪਣਾ ਝਾੜੂ ਵਾਲੇ ਨੇ ਉਹ ਕੀਤਾ।
ਨਹੀਂ ਜੀ ਨਹੀਂ, ਝਾੜੂ ਵਾਲੇ ਨੇ ਨਹੀਂ, ਇਹ ਕਾਂਗਰਸੀਆਂ ਨੇ ਕੀਤਾ ਜੀ ਇਹ।
ਕਾਂਗਰਸੀਆਂ ਨੇ ਕਰਿਆ ਮੈਨੂੰ।
ਹਾਂਜੀ।
ਆਏ ਤਾਂ ਬੜੇ ਫੜ ਕੇ ਮਾਰ।
ਇਹ ਸਾਰੇ ਟੱਬਰ ਨੇ। ਇੱਕ ਸਾਡੇ ਪਿੰਡ ਗੁਰਪ੍ਰੀਤ ਸੀਗਾ ਜੀ, ਗੁਰਪ੍ਰੀਤ।
ਪਟਵਾਰੀ ਦਾ ਮੁੰਡਾ?
ਨਾ, ਹਾਂਜੀ, ਪਟਵਾਰੀ, ਹਰਬੰਸ ਪਟਵਾਰੀ ਦਾ ਮੁੰਡਾ ਜੀ।
ਭਾਈ
ਨਾ ਉਹਦੀ ਵਿਹੜੇ ਦੇ ਵਿੱਚ ਕਿਸੇ ਗੱਲ ਬੋਲਚਾਲ ਆ, ਨਾ ਉਹਨੂੰ ਕੋਈ ਬੁਲਾਉਂਦਾ ਜੀ ਵਿਹੜੇ 'ਚ। ਸਾਡੇ 20 ਘਰ ਆ ਜੀ, 20 ਘਰਾਂ ਦੇ ਵਿੱਚੋਂ ਸਾਡਾ ਉਹਨੇ ਜੀਣਾ ਹਰਾਮ ਕਰਿਆ ਹੋਇਆ ਜੀ ਵਿਹੜੇ ਦੇ ਵਿੱਚੋਂ।
ਪੋਤੀਆਂ,
ਵਿੱਚੇ ਉਹਦੀ ਪੋਤੀਆਂ, ਵਿੱਚੇ ਮੁੰਡੇ, ਵਿੱਚੇ ਹਰਬੰਸ ਪਟਵਾਰੀ, ਸਾਰੇ ਟੱਬਰ ਰਲ ਕੇ ਬਜ਼ੁਰਗ ਰੋਟੀ ਪਾਣੀ ਖਾ ਕੇ ਘੁੰਮਣ ਬਾਹਰ ਗਈ ਸੀਗੀ।
ਪਾੜਤਾ ਮੇਰਾ।
ਇਹਨੂੰ ਢਾਹ ਲਈ ਜਾਂਦੇ ਸਾਰੇ।
ਅਸਲੀ ਕਾਰਨ ਕੀ ਸੀ?
ਅਸਲੀ ਕਾਰਨ ਇਹ ਵੋਟਾਂ ਬਾਰੇ ਜੀ।
ਵੋਟਾਂ ਬਾਰੇ ਆ ਦੇਖ।
ਹਾਂਜੀ।
ਆਹ ਦੇਖ ਲੈ।
ਦੱਸੋ ਇਹਦਾ ਕੀ ਕਸੂਰ ਹੈ ਜੀ ਬਜ਼ੁਰਗ ਦਾ? ਤੁਸੀਂ ਪੰਗਾ ਲੈਣਾ ਸਿੱਧਾ ਲਓ ਜੀ।
ਇਹ ਤੁਹਾਡੇ ਵਿੱਚ ਕੋਈ ਕੈਂਡੀਡੇਟ ਖੜਾ ਜੀ?
ਹਾਂਜੀ, ਆ ਤੇਰੇ ਹਰਮਨ, ਤੇਰੇ ਮੁੰਡਾ ਘੋੜਿਆਂ ਤੋਂ, ਆਮ ਆਦਮੀ ਪਾਰਟੀ ਚੋਂ ਜੀ।
ਓਕੇ।
ਹਾਂਜੀ।